ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ, ਖਾਸ ਕਰਕੇ ਐਕਸ ਸਰਵਿਸਮੈਨ ਫੌਜੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਪਟਿਆਲੇ ਵਿਖੇ 10 ਵਜੇ ਡੀਸੀ ਦਫ਼ਤਰ ਦਾ ਜੋ ਧਰਨਾ ਲੱਗਣਾ ਹੈ, ਉਸ ਵਾਸਤੇ ਆਪਾਂ ਆਪਣੇ ਪਿੰਡ ਵਿੱਚੋਂ ਜਿੰਨੇ ਫੌਜੀ ਹਾਂ ਜਾਣਾ ਹੈ। ਸੋ ਕਿਉਂਕਿ ਪਿਛਲੇ ਦਿਨੀਂ ਪੁਲਿਸ ਵੱਲੋਂ ਦੇ ਚਾਰ ਇੰਸਪੈਕਟਰਾਂ ਔਰ ਅੱਠ ਮੁਲਾਜ਼ਮਾਂ ਨੇ ਫੌਜ ਦਾ ਜੋ ਕਰਨਲ ਭਪਿੰਦਰ ਸਿੰਘ ਬਾਠ ਨਾਲ ਕੁੱਟਮਾਰ ਕੀਤੀ ਸੀ, ਵਧੀਕੀ ਕੀਤੀ ਸੀ ਦਾਰੂ ਦੇ ਨਸ਼ੇ ਦੇ ਵਿੱਚ, ਸੋ ਉਸ ਦੇ ਖਿਲਾਫ ਆਰਮੀ ਦੇ ਜਵਾਨਾਂ ਵੱਲੋਂ, ਐਕਸ ਸਰਵਿਸਮੈਨ ਔਰ ਜਿੰਨੇ ਵੀ ਜੌਬ ਕਰ ਰਹੇ ਨੇ ਮਿਲਟਰੀ ਡਿਪਾਰਟਮੈਂਟ ਵਿੱਚ, ਆਪਣੀ ਅਣਖ ਔਰ ਇੱਜ਼ਤ ਦੇ ਵਾਸਤੇ ਜਿਨ੍ਹਾਂ ਜਾਗਦੀਆਂ ਜ਼ਮੀਰਾਂ ਵਾਲੇ ਅੱਜ ਪਟਿਆਲੇ ਪਹੁੰਚ ਰਹੇ ਨੇ, ਜਿਨ੍ਹਾਂ ਨੇ ਬੈਲਟ ਫੋਰਸ ਫੌਜ ਦੀ ਨੌਕਰੀ ਕੀਤੀ ਹੈ ਆਪਣੇ ਵਕਾਰ ਨੂੰ ਬਚਾਉਣ ਵਾਸਤੇ। ਸੋ ਜੋ ਆਪਣੇ ਪਿੰਡ ਵਿੱਚ ਵੀ ਆਰਮੀ ਦੇ ਨਾਂ ਤੇ ਰੋਟੀ ਖਾਂਦੇ ਨੇ, ਨੌਕਰੀ ਕਰਕੇ ਆਏ ਨੇ, ਉਹ ਆਪਣਾ ਫਰਜ਼ ਪਹਿਚਾਣਦੇ ਹੋਏ ਅੱਜ ਪਟਿਆਲੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਕਿ ਜੋ ਇਹ ਗੁੰਡਾਗਰਦੀ ਪ੍ਰਸ਼ਾਸਨ ਦੇ ਨਾਂ ਤੇ ਨੌਜਵਾਨਾਂ ਦੇ ਨਾਲ ਔਰ ਖਾਸ ਕਰਕੇ ਜੋ ਆਰਮੀ ਬਾਰਡਰ ਤੇ ਦੇਸ਼ ਦੀ ਰੱਖਿਆ ਕਰਦੀ ਹੈ, ਜੇਕਰ ਉਹਨਾਂ ਦੇ ਨਾਲ ਇੱਦਾਂ ਦੀਆਂ ਵਧੀਕੀਆਂ ਹੋਣਗੀਆਂ ਤਾਂ ਸਾਡੇ ਅੰਦਰ ਹੀ ਦੇਸ਼ ਦੇ ਰਾਖੇ ਜੋ ਪਿੰਡਾਂ ਦੇ ਵਿੱਚ ਜਾਂ ਦੇਸ਼ ਦੀ ਇੰਟਰਨਲ ਸਿਕਿਉਰਿਟੀ ਹੈ, ਜਿਸ ਨੂੰ ਪ੍ਰਸ਼ਾਸਨ ਜਾਂ ਪੁਲਿਸ ਕੰਟਰੋਲ ਕਰਦੀ ਹੈ, ਇਹੀ ਰਾਤ ਨੂੰ ਜਾਂ ਦਿਨੇ ਸਾਡੇ ਨਾਲ ਇੱਦਾਂ ਦੀ ਜ਼ੋਰ ਜ਼ਬਰਦਸਤੀ, ਵਧੀਕੀ ਜਾਂ ਕੁੱਟਮਾਰ ਕਰੂਗੀ ਜਾਂ ਫੇਕ ਐਨਕਾਊਂਟਰ ਕਰਨਗੇ। ਸੋ ਜਿਸ ਤਰ੍ਹਾਂ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ, ਕੁੱਟਮਾਰ ਕੀਤੀ ਗਈ ਉਸ ਕਰਨਲ ਸਾਹਿਬ ਦੀ, ਇੱਕ ਨਾਰਮਲ ਜਵਾਨ ਫੌਜੀ ਤਾਂ ਕਿੱਥੇ ਤੱਕ ਹੈ, ਉਹਨਾਂ ਦਾ ਜ਼ੋਰ ਸੀ ਤਾਂ ਇਹ ਇਨਕੁਆਇਰੀਆਂ ਬੈਠੀਆਂ ਨੇ। ਸੋ ਉਸ ਦੇ ਪਰਿਵਾਰ ਵੱਲੋਂ ਔਰ ਫੌਜ ਦੇ ਜਿੰਨੇ ਵੀ ਨੌਕਰੀ ਕਰ ਰਹੇ ਨੇ ਉਹਨਾਂ ਵੱਲੋਂ ਅੱਜ ਡੀਸੀ ਦਫ਼ਤਰ ਪਟਿਆਲੇ ਔਰ ਐਸਐਸਪੀ ਦਫ਼ਤਰ ਦਾ ਘਿਰਾਓ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਣਾ। ਸੋ ਜਿੰਨੇ ਵੀ ਸਾਡੇ ਪਿੰਡ ਚੋਂ ਫੌਜ ਵਿੱਚ ਨੌਕਰੀ ਕਰਕੇ ਆਏ ਨੇ, ਉਹ ਵੀ ਆਪਣਾ ਇਸ ਮੋਰਚੇ ਦੇ ਵਿੱਚ ਜੋ ਘਿਰਾਓ ਕਰਨਾ ਸ਼ਾਂਤਮਈ ਤਰੀਕਿਆਂ ਦੇ ਨਾਲ, ਫੌਜ ਦੀ ਇੱਜ਼ਤ ਔਰ ਵਕਾਰ ਨੂੰ ਬਚਾਉਣ ਵਾਸਤੇ ਆਪਾਂ ਨੂੰ ਪਟਿਆਲੇ ਪਹੁੰਚਣਾ ਚਾਹੀਦਾ ਹੈ। ਸੋ ਆਪਾਂ ਤਕਰੀਬਨ ਇੱਥੋਂ ਜੇਕਰ ਆਪਾਂ 8:30 ਵਜੇ ਵੀ ਚੱਲੀਏ ਤਾਂ ਆਪਾਂ 10 ਵਜੇ ਨੂੰ ਆਰਾਮਦਾਰੀ ਨਾਲ ਉੱਥੇ ਪਹੁੰਚ ਸਕਦੇ ਹਾਂ। ਸੋ ਜੋ ਐਕਸ ਸਰਵਿਸਮੈਨ ਫੌਜੀ ਪਿੰਡ ਵਿੱਚ ਨੇ, ਉਹ ਆਪਸ ਵਿੱਚ ਮੇਰੇ ਨਾਲ ਵੀ ਜਾਂ ਆਪਾਂ ਆਪਸ ਵਿੱਚ ਕੰਟੈਕਟ ਕਰਕੇ ਇੱਥੋਂ ਆਪਣੇ ਉਹ ਗੱਡੀ ਲੈ ਕੇ ਜਾਈਏ, ਕਿਉਂਕਿ ਸਾਡਾ ਔਰ ਸੂਬੇਦਾਰ ਬੂਟਾ ਸਿੰਘ, ਅਸੀਂ ਤਾਂ ਪਹਿਲਾਂ ਜਾਣਾ ਸੀ, ਪਰ ਜੋ ਸਾਹਿਬ ਨੇ ਕਿਹਾ, ਬੂਟਾ ਸਾਹਿਬ ਨੇ, ਵੀ ਪਿੰਡ ਵਿੱਚ ਜਿੰਨੇ ਹੋਰ ਵੀ ਫੌਜੀ ਨੇ, ਕਿਸਾਨ ਮੋਰਚਿਆਂ 'ਚ ਵੀ ਆਪਾਂ ਜਾਂਦੇ ਰਹੇ ਹਾਂ, ਸੋ ਹੋਰ ਵੀ ਫੌਜ ਦੇ ਨਾਂ ਤੇ ਜੋ ਨੌਕਰੀ ਕਰਦੇ ਨੇ, ਰੋਟੀ ਖਾਂਦੇ ਨੇ ਫੌਜ ਦੇ ਨਾਂ ਤੇ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਜੇਕਰ ਅੱਜ ਜ਼ੋਰ ਜ਼ਬਰਦਸਤੀ ਕਰਨਲ ਨਾਲ ਹੋਈ ਹੈ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਫਿਰ ਇਹ ਨਾ ਕਹੋ ਵੀ ਸਾਡੇ ਨਾਲ ਕੋਈ ਆ ਕੇ ਖੜਦਾ ਨਹੀਂ। ਸੋ ਆਪਣਾ ਫਰਜ਼ ਪਹਿਚਾਣਦੇ ਹੋਏ ਭਾਈ, ਆਪਾਂ ਇੱਥੋਂ ਤਕਰੀਬਨ ਜੇ 8:30, 8:45 ਵੀ ਚੱਲੀਏ ਤਾਂ ਆਪਾਂ 10 ਵਜੇ ਨੂੰ ਪਟਿਆਲੇ ਪਹੁੰਚ ਸਕਦੇ ਹਾਂ। ਸੋ ਆਪਸ ਵਿੱਚ ਕੰਡਕਟ ਕਰਕੇ ਆਪਾਂ ਇਸ ਮੋਰਚੇ ਵਿੱਚ ਜਾਣ ਦਾ ਆਪਣਾ ਫਰਜ਼ ਅਦਾ ਕਰੀਏ, ਕਿਉਂਕਿ ਇਹ ਕੋਈ ਜੇ ਜ਼ੋਰ ਜ਼ਬਰਦਸਤੀ ਔਰ ਗਲਤ ਪ੍ਰਸ਼ਾਸਨ ਦੀ ਕੁੱਟਮਾਰ ਦੇ ਖਿਲਾਫ ਹੀ ਧਰਨਾ, ਤਾਂ ਜੋ ਕਿ ਪਰਿਵਾਰ ਨੂੰ ਇਨਸਾਫ ਦਿਵਾਇਆ ਜਾ ਸਕੇ ਔਰ ਜੋ ਗੁਨਾਹਗਾਰ ਨੇ, ਬੈਲਟ ਫੋਰਸ ਦੇ ਨੌਜਵਾਨ ਨੇ, ਜੋ ਪੁਲਿਸ ਵਾਲੇ ਨੇ, ਪ੍ਰਸ਼ਾਸਨ ਵਾਲੇ ਨੇ, ਜਿਨ੍ਹਾਂ ਨੇ ਧੱਕਾ ਕੀਤਾ, ਧੱਕੇਸ਼ਾਹੀ ਕੀਤੀ ਹੈ, ਉਹਨਾਂ ਨੂੰ ਉਹਨਾਂ ਦੀ ਬਣਦੀ ਕਾਨੂੰਨ ਦੇ ਹਿਸਾਬ ਦੇ ਨਾਲ ਸਜ਼ਾ ਮਿਲ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।